कानन देवी।
कमला जी, क्या हुआ आपके साथ आज? क्या बात हुई है बे- बेटी के साथ आपकी?
हाँ, तो यही बात हुआ जो मेरे छठ पूजा का त्यौहार था।
अच्छा।
तो वो बंदा आने लेने आए हैं, बोले छठ पूजा देखकर मैं लेकर चला जाऊंगा।
हम्म। हम्म।
तो वो सुबह आए करीब तीन चार बजे।
हम्म।
तो मेरे लड़की को बोले जो तुम गेट खोलो, तो लड़की ने गेट खोल दिया। जब ही गेट खोला तब ही छुरा मार दिया। तीन तीन चार छुरे मारे हैं।
कितने? अच्छा। अब फिर?
उससे लग गए ही वहाँ पे वो गिर गए। तो हम लोग जाके चिल्लाने लगे जे कहाँ क्या है क्या है। तले वो लड़का गेट खोलकर भाग गए।
अच्छा, कौन था वो लड़का?
वो जमाई था मेरा।
जो क्या बात हुई उनके साथ जो उसे मारने की ਲੋੜ पड़ी?
ये तो तो मेरे कोई पता नहीं है हल्ले जे क्या हुआ, वो लोग में ना क्या, ये नहीं पता मुझे।
उसने कभी बताया नहीं मेरे साथ लड़की के साथ आपकी आपकी लड़की ने कभी बताया आपको कि मेरे साथ लड़ता है या कुछ ऐसे कुछ?
हाँ, पर जब उसको घर में था ना बिहार में, तब वहाँ से कुछ लड़ाई हुआ था।
हाँ। अच्छा।
तो वो ही बोले हैं जे तू अपने मायके चला जा। तो हमारे घर वाले जाके लेकर आए जे चार पाँच महीना बाद फिर ले जाऊंगा। तो वो जब ही आए आकर आज छुरा मार दिए।
मौके पे मौत हो गई लड़की की?
हाँ जी, साथ साथ हो गए।
अच्छा, पुलिस आई थी यहाँ पर?
आए थे, पुलिस आए थे। उस समय तो फ़ोन हुआ था, मतलब पुलिस लोग उठाए नहीं फ़ोन।
हाँ। हम्म हम्म।
तब हुआ वो एम्बुलेंस को कोई बंदे ने बाहर वालों फ़ोन किया है, तो एम्बुलेंस लाए, तो उस पर मेरे लड़की को लेकर गए।
हम्म।
तो पता नहीं रास्ते में उसको दम टूट गया होगा।
तो कैमरे भी लगे थे यहाँ पर, है ना?
तो कैमरे तो लगा था ना, तो वो तो हम लोग को वो चलती नहीं है।
ਕੈਮਰੇ ਚੱਲਦੇ ਨਹੀਂ ਹੈਗੇ। अब क्या इंसाफ चाहते हैं होना चाहिए आपकी बच्ची के साथ, जो गिरफ्तारी होनी चाहिए जल्द से जल्द?
हाँ जी, जो हमारे बेटी को ले <laughs> जो लोग आप लोग का भला है वही कीजिए वो लड़का को।
ਇਹ ਲੜਕੀ ਹੈ ਜੀ ਸੰਤੋਸ਼ ਕੁਮਾਰੀ ਤੋਂ ਸੰਤੋਸ਼ੀ ਕੁਮਾਰੀ। ਇਹ ਬੇਸਿਕਲੀ ਉਹ ਕੋਈ ਉਹਨਾਂ ਮਨ ਮੁਟਾਵ ਸੀ ਇਹਦਾ, ਰਿਸ਼ਤੇਦਾਰੀ ਇਹਦੀ ਡਬਲ ਰਿਸ਼ਤੇਦਾਰੀ ਹੈਗੀ ਹੈ। ਜਿਹੜਾ ਸ ਇਹਦਾ ਲੜਕੀ ਦਾ ਫਾਦਰ ਹੈ, ਭਰਾ ਆ, ਉਹਦਾ ਨਾਂ ਹੈਗਾ ਇਹਦੇ ਭਾਈ ਦਾ ਸੁਰਜੀਤ ਸਿਕੇਦਾਰ, ਉਹਦਾ ਸਕਾ ਸਾਲਾ ਆ ਜਿਹਦੇ ਨਾਲ ਲੜਕੀ ਦੀ ਸ਼ਾਦੀ ਹੋਈ ਹੈ। ਤੋ ਲਵ ਮੈਰਿਜ ਹੈ ਰਿਸ਼ਤੇਦਾਰੀ, ਕਿਉਂਕਿ ਉਹ ਮੁੰਡਾ ਕਿਤੇ ਆਪਣੀ ਭੈਣ ਦੇ ਕੋਲ ਇੱਥੇ ਆ ਕੇ ਰਿਹਾ ਆ, ਜੋ ਸਾਨੂੰ ਪਤਾ ਲੱਗਿਆ ਹੈ। ਅਤੇ ਉਹ ਰਹਿ ਕੇ ਗਿਆ ਉੱਥੇ, ਇਹਦੇ ਕੁੜੀ ਦੇ ਨਾਲ ਰਿਲੇਸ਼ਨ ਡਿਵੈਲਪ ਹੋ ਗਏ। ਰਿਲੇਸ਼ਨ ਡਿਵੈਲਪ ਤੋਂ ਨੇ ਇਹਦੇ ਨਾਲ ਸ਼ਾ ਇਹਦੇ ਮਾਂ ਪਿਓ ਨੇ ਸਮੇਂ ਦੀ ਨਜ਼ਾਕਤ ਦੇਖਦਿਆਂ ਉਹਦੀ ਸ਼ਾਦੀ ਕਰਤੀ ਹੈ। ਉਹ ਹੁਣ ਲੜਕੀ ਕਰੀਬ ਇੱਕ ਮਹੀਨੇ ਤੋਂ ਇੱਥੇ ਆਈ ਹੋਈ ਸੀ। ਇਹਦੇ ਨਾਲ ਉਹਦੀ ਗੱਲ ਹੋਈ ਹੈ ਫੋਨ ਦੇ ਉੱਤੇ, ਇਹਦੇ ਫਾਦਰ ਦੇ ਕਹਿਣ ਦੇ ਮੁਤਾਬਕ ਵੀ ਉਹ ਥੋੜ੍ਹਾ ਜਿਹਾ ਘਰ ਵਾਲਾ ਕਿਉਂਕਿ ਉੱਥੋਂ ਪਿੰਡ ਤੋਂ ਅਗਾਂਹ ਚਲਾ ਗਿਆ ਪੂਨੇ, ਆਪਣੇ ਕਿਸੇ ਰੋਡ ਕੰਸਟਰਕਸ਼ਨ ਕੰਪਨੀ ਦੇ ਵਿੱਚ ਉਹ ਕੰਮ ਕਰ ਰਿਹਾ ਹੈ।
ਠੀਕ ਹੈ ਜੀ।
ਨਤਈ ਕੁਮਾਰ ਉਹਦਾ ਨਾਂ ਆ, ਨਤਈ ਕੁਮਾਰ ਸਨ of Gokul Haldar.
ਠੀਕ ਹੈ।
ਤੋ ਉਹ ਹੁਣ ਇਹ ਇੱਥੇ ਛਠ ਪੂਜਾ ਦੇ ਸੰਬੰਧ ਦੇ ਵਿੱਚ ਉਹਨੇ ਫੋਨ ਕੀਤਾ ਵੀ ਮੈਂ ਛਠ ਪੂਜਾ ਇੱਥੇ ਤੇਰੇ ਨਾਲ ਮਨਾਊਂਗਾ।
ਠੀਕ ਹੈ ਜੀ।
ਉਹਨੇ ਇਹਦੇ ਫਾਦਰ ਦੇ ਕਹਿਣ ਮੁਤਾਬਕ ਕੱਲ੍ਹ ਆਉਣਾ ਸੀ ਸੈਚਰਡੇ ਨੂੰ, ਆ ਉਹ ਅੱਜ ਹੀ ਗਿਆ।
ਓਕੇ।
ਤਾਂ ਸੁਬਾਹ ਸਵਾ ਚਾਰ ਵੱਜ ਕੇ ਅਤੇ ਉੱਨੀ ਮਿੰਟ 'ਤੇ ਇਹਨੇ ਪਹਿਲਾਂ ਕਾਲ ਕੀਤੀ ਇਹਨੂੰ, ਇਹ ਫੋਨ ਨਹੀਂ ਕੁੜੀ ਚੱਕ ਪਾਈ, ਸੁੱਤੀ ਪਈ ਸੀ, ਨਹੀਂ ਇਹਨੂੰ ਰਿੰਗ ਸੁਣੀ। ਉਹ ਤੋਂ ਬਾਅਦ ਲਗਾਤਾਰ ਦਸ ਕਾਲਸ ਮਿਸ ਹੈਗੀਆਂ।
ਠੀਕ ਹੈ ਜੀ।
ਫਿਰ ਜਦੋਂ ਲਾਸਟ ਇਹਦੀ ਕਾਲ ਚਾਰ ਵੱਜ ਕੇ ਸੰਤਾਲੀ ਮਿੰਟ ਦੀ ਕਾਲ ਇਹਨੇ ਪਿਕ ਕਰ ਲਈ।
ਠੀਕ ਹੈ ਜੀ। ਓਕੇ।
ਪਿਕ ਕਰ ਲਈ ਅਤੇ ਉਹਨੇ ਕਿਹਾ ਦਰਵਾਜ਼ਾ ਖੋਲ੍ਹ, ਮੈਂ ਆ ਗਿਆ। ਤੋ ਇਹ ਲੜਕੀ ਤੁਸੀਂ ਉਹ ਵੇਖਿਆ ਹੋਣਾ, ਉਹ ਥੋੜ੍ਹਾ ਜਿਹਾ ਪੈ ਇਹਦਾ ਮੇਨ ਗੇਟ ਹਟ ਕੇ ਆ ਨਾਲ ਦੇ ਪਲਾਟ ਤੋਂ।
ਹਾਂਜੀ।
ਤੋ ਉਹ ਜਦੋਂ ਦਰਵਾਜ਼ਾ ਖੋਲ੍ਹਣ ਗਈ, ਉਹਨੇ ਬਾਹਰ ਹੀ ਦੱਬ ਲਈ, ਉਹਦੇ 'ਤੇ ਚਾਕੂ ਜਿਹੜਾ ਘਰੇਲੂ ਚਾਕੂ ਹੁੰਦਾ ਉਹਦੇ ਨਾਲ ਇਹਦੇ 'ਤੇ ਵਾਰ ਕਰਤੇ ਆ।
ਹਾਂਜੀ ਹਾਂਜੀ। ਓਕੇ, ਅਤੇ ਸਰ ਕਿੱਦਾਂ ਵੀ ਕਾਤਲ ਫੜ ਲਿਆ ਗਿਆ ਜਾਂ ਨਹੀਂ?
ਨਹੀਂ, ਉਹ ਮਾ ਵਾਰ ਕਰਨ ਤੋਂ ਬਾਅਦ ਇਹਨਾਂ ਨੇ ਦੱਸਿਆ ਸਾਨੂੰ ਲੇਟ ਆ, ਕਿਉਂਕਿ ਉਹਨੂੰ ਸਾਂਭਣ ਦੇ ਵਿੱਚ ਲੱਗ ਗਿਆ ਵੀ ਇਹਨੂੰ ਬਚਾਇਆ ਜਾਵੇ। ਤੋ ਉਹ ਉਨੀ ਦੇਰ ਨੂੰ ਹੁਣ ਅਸੀਂ ਉਹਦੇ ਪਿੱਛੇ ਕਰ ਰਹੇ ਹਾਂ ਉਹਨੂੰ। ਤੋ ਉਹ ਸਾਨੂੰ ਪਤਾ ਲੱਗਿਆ ਕੋਈ ਟ੍ਰੇਨ ਦੇ ਵਿੱਚ ਚੜ੍ਹ ਗਿਆ ਹੈਗਾ।
ਓਕੇ।
ਤੋ ਉਹ ਲੋਕੇਸ਼ਨ ਲਕੂਸ਼ਨ ਅਸੀਂ ਉਹਦੀ ਲੋਕੇਟ ਕਰ ਰਹੇ ਹਾਂ, ਜਲਦੀ ਫੜ ਲਾਂਗੇ ਉਹਨੂੰ।
Thank you sir.
ਹਾਂ।